ਤੱਕ ਜਿਹੜੇ ਆ ਚੁੱਕੇ ਨੇ ਤੇ ਕੀ ਕੀ ਰਿਜ਼ਲਟ ਹੈ ਜੀ?
ਆਪਣੇ ਕੋਲੇ ਬਲਾਕ ਸੰਮਤੀ ਸ੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਰਿਜ਼ਲਟਸ ਨੇ, ਉਹ 8 ਜ਼ੋਨ ਜਿਹੜੇ ਅਸੀਂ ਕਾਊਂਟ ਕਰਨੇ ਸ਼ੁਰੂ ਕੀਤੇ ਸੀ ਸਵੇਰੇ, ਜਿਹਦੇ ਵਿੱਚੋਂ 7 ਜ਼ੋਨ ਦਾ ਰਿਜ਼ਲਟ ਜਿਹੜਾ ਮੇਰੇ ਕੋਲ ਆ ਚੁੱਕਾ ਹੈ। ਇੱਕ ਜ਼ੋਨ ਦਾ ਹੁਣੇ ਥੋੜੀ ਦੇਰ ਚ ਆ ਜਾਏਗਾ। ਇਹ 'ਚੋਂ ਜਿਹੜਾ ਜ਼ੋਨ ਨੰਬਰ 1 ਹੈ ਗੰਭੀਰਪੁਰ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਉਹ 311 ਵੋਟਾਂ ਦੇ ਨਾਲ ਜਿੱਤੇ ਨੇ। ਜਿਹੜਾ ਉਸ ਤੋਂ ਬਾਅਦ ਢੇਰ ਜ਼ੋਨ ਹੈ, ਉੱਥੇ ਇੰਡੀਅਨ ਨੈਸ਼ਨਲ ਕਾਂਗਰਸ ਦੇ 203 ਵੋਟਾਂ ਦੇ ਨਾਲ ਜਿੱਤੇ ਨੇ। ਜਿਹੜਾ ਤੀਸਰਾ ਗਰਾ ਜ਼ੋਨ ਹੈ, ਉੱਥੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਉਹ 246 ਵੋਟਾਂ ਦੇ ਨਾਲ ਜਿੱਤੇ ਨੇ। ਜਿਹੜਾ ਚੌਥਾ ਜ਼ੋਨ ਹੈ ਬਾਸੋਵਾਲ, ਉਹ 'ਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹ 266 ਵੋਟਾਂ ਨਾਲ ਜਿੱਤੇ ਨੇ। ਉਸ ਤੋਂ ਬਾਅਦ ਜਿਹੜਾ ਗੰਗੂਵਾਲ ਜ਼ੋਨ ਹੈ, ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ 331 ਵੋਟਾਂ ਦੇ ਨਾਲ ਜਿੱਤੇ ਨੇ। ਤੇ 6 ਨੰਬਰ ਜ਼ੋਨ ਦਾ ਰਿਜ਼ਲਟ ਜਿਹੜਾ ਮੋਹੀਵਾਲ ਦਾ ਹਜੇ ਮੇਰੇ ਕੋਲ ਆਉਣਾ ਹੈ। 7 ਨੰਬਰ ਜਿਹੜਾ ਅਗੰਮਪੁਰ ਜ਼ੋਨ ਹੈ, ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ 396 ਵੋਟਾਂ ਨਾਲ ਜਿੱਤੇ ਨੇ। ਜਿਹੜਾ 8 ਨੰਬਰ ਜ਼ੋਨ ਹੈ ਕੋਟਲਾ, ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ 129 ਵੋਟਾਂ ਦੇ ਨਾਲ ਜਿੱਤੇ ਨੇ। ਬਾਕੀ ਰਾਊਂਡਸ ਦੀ ਕਾਊਂਟਿੰਗ ਜਿਹੜੀ ਅਸੀਂ ਉਹ ਲੰਚ ਤੋਂ ਬਾਅਦ ਹੁਣ ਫਿਰ ਸ਼ੁਰੂ ਕਰ ਰਹੇ
ਮਤਲਬ ਸੱਤਾਂ ਦੇ ਵਿੱਚੋਂ ਜਿਹੜੇ ਦੋ ਸਿਰਫ ਕਾਂਗਰਸ ਜਿੱਤੀ ਤੇ ਪੰਜ?
ਹਾਂ। ਦੋ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਗਏ ਨੇ ਔਰ ਪੰਜ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਗਏ ਨੇ ਜੀ।
ਹੁਣ ਸਰ ਲੰਚ ਬ੍ਰੇਕ ਤੋਂ ਬਾਅਦ ਹੋਵੇਗੀ?
ਹਾਂ, ਬਸ ਇੱਕ ਸਾਡਾ ਜਿਹੜਾ 6 ਨੰਬਰ ਮੋਹੀਵਾਲ ਦਾ ਰਿਜ਼ਲਟ ਹੈ, ਉਹ ਬਸ ਹੁਣੇ ਥੋੜ੍ਹੇ ਜਿਹੇ ਵਿਦਇਨ ਨੋ ਟਾਈਮ 5-10 ਮਿੰਟ ਦੇ ਵਿੱਚ ਆ ਜਾਵੇਗਾ। ਉਸ ਤੋਂ ਬਾਅਦ ਅਗਲਾ ਰਾਊਂਡ ਜਿਹੜਾ ਅਸੀਂ ਸ਼ੁਰੂ ਕਰਾਂਗੇ, ਉਹ ਫਿਰ ਬੰਦੇ ਸਵੇਰ ਦੇ ਲੱਗੇ, ਉਹਨਾਂ ਨੂੰ ਲੰਚ ਕਰਾ ਕੇ ਅਸੀਂ ਲੰਚ ਤੋਂ ਬਾਅਦ ਅਗਲਾ ਰਾਊਂਡ ਜਿਹੜਾ ਅੱਧੇ ਘੰਟੇ ਵਿੱਚ ਦੁਬਾਰਾ ਸ਼ੁਰੂ ਕਰਦੇ ਹਾਂ।